ਅਲਵਿਦਾ Canada, ਜੇ ਕਿਸਮਤ ਨੇ ਚਾਹਿਆ ਤਾਂ ਫੇਰ ਮਿਲਾਂਗੇ। ਜੀ ਹਾਂ, Canada ਤੋਂ ਰੋਜ਼ਾਨਾ Deport ਕੀਤੇ ਜਾ ਰਹੇ ਪੰਜਾਬੀ ਨੌਜਵਾਨਾਂ ਦੀਆਂ ਦਰਦ ਭਰੀਆਂ ਕਹਾਣੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਵੱਲੋਂ ਇਮੀਗ੍ਰੇਸ਼ਨ ਵਕੀਲਾਂ ਨੂੰ ਦਿੱਤੇ 40-40 ਹਜ਼ਾਰ ਡਾਲਰ ਵੀ ਕਿਸੇ ਕੰਮ ਨਾ ਆ ਸਕੇ ਅਤੇ ਆਖਰਕਾਰ ਵਾਪਸੀ ਦਾ ਜਹਾਜ਼ ਚੜ੍ਹਨ ਲਈ ਮਜਬੂਰ ਹੋਣਾ ਪਿਆ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਇੰਡੀਆ ਦਾ ਜਹਾਜ਼ ਚੜ੍ਹਨ ਵਾਲਾ ਖੁਸ਼ਵਿੰਦਰ ਸਿੰਘ ਇਹਨਾਂ ਵਿੱਚੋਂ ਇੱਕ ਹੈ, ਜਿਸ ਨੂੰ ਆਪਣੀ ਗੱਡੀ ਵੇਚਣ ਦਾ ਮੌਕਾ ਵੀ ਨਾ ਮਿਲਿਆ ਅਤੇ Canada ਵਿੱਚ ਪੱਕੇ ਤੌਰ ਤੇ ਰਹਿਣ ਲਈ ਕੀਤਾ ਸੰਘਰਸ਼ ਸਫਲ ਨਾ ਹੋ ਸਕਿਆ। ਉਧਰ Canada ਬਾਰਡਰ ਸਰਵਿਸਿਜ਼ ਏਜੰਸੀ ਦਾ ਕਹਿਣਾ ਹੈ ਕਿ ਡਿਪੋਰਟੇਸ਼ਨ ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ ਅਤੇ ਇੱਕ ਵਾਰ ਰਿਮੂਵਲ ਆਰਡਰ ਜਾਰੀ ਹੋਣ ਮਗਰੋਂ ਉਹਨਾਂ ਦਾ ਮੁੱਖ ਟੀਚਾ ਸੰਬੰਧਿਤ ਵਿਦੇਸ਼ੀ ਨਾਗਰਿਕ ਨੂੰ ਮੁਲਕ ਤੋਂ ਬਾਹਰ ਕਰਨਾ ਹੁੰਦਾ ਹੈ। ਇਸ ਵੇਲੇ CBSA ਕੋਲ ਰਿਮੂਵਲ ਆਰਡਰਸ ਦੀ ਗਿਣਤੀ 40,000 ਤੋਂ ਵੱਧ ਦੱਸੀ ਜਾ ਰਹੀ ਹੈ ਅਤੇ ਰੋਜ਼ਾਨਾ 100 ਜਣਿਆਂ ਨੂੰ Deport ਕਰਨ ਮਗਰੋਂ ਵੀ ਇੱਕ ਸਾਲ ਦੇ ਅੰਦਰ ਇਹ ਟੀਚਾ ਪੂਰਾ ਨਹੀਂ ਕੀਤਾ ਜਾ ਸਕਦਾ, ਜਦਕਿ ਦੂਜੇ ਪਾਸੇ ਬਗੈਰ ਇਮੀਗ੍ਰੇਸ਼ਨ ਸਟੇਟਸ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ Deport ਕੀਤੇ ਜਾ ਰਹੇ ਨੌਜਵਾਨਾਂ ਵਿੱਚੋਂ ਕੁਝ ਸਟੱਡੀ ਵੀਜ਼ਾ ਤੇ ਆਏ, ਜਦਕਿ ਕੁਝ ਨੇ ਵਿਜ਼ਟਰ ਵੀਜ਼ਾ ਤੇ ਆਉਣ ਮਗਰੋਂ ਅਸਾਈਲਮ ਕਲੇਮ ਦਾਖਲ ਕਰ ਦਿੱਤਾ, ਪਰ ਕੁਝ ਬਦਕਿਸਮਤ ਅਜਿਹੇ ਵੀ ਸਨ ਜੋ ਸਪਾਊਸ ਵੀਜ਼ਾ ਤੇ Canada ਪੁੱਜੇ, ਪਰ ਪਤਨੀ ਨਾਲ ਨਿਭ ਨਾ ਸਕੀ ਅਤੇ PR ਮਿਲਣ ਤੋਂ ਪਹਿਲਾਂ ਹੀ ਵਾਪਸੀ ਦਾ ਜਹਾਜ਼ ਚੜ੍ਹਨ ਖਾਤਰ ਮਜਬੂਰ ਹੋ ਗਏ। ਮੌਂਟਰੀਆਲ ਨਾਲ ਸੰਬੰਧਿਤ ਇੱਕ ਨੌਜਵਾਨ ਨੇ ਆਪਣੀ ਹੱਡਬੀਤੀ ਸੁਣਾਉਂਦਿਆਂ ਦੱਸਿਆ ਕਿ ਉਹ 2018 ਵਿੱਚ ਵਿਜ਼ਟਰ ਵੀਜ਼ਾ ਤੇ Canada ਆਇਆ ਅਤੇ ਵੀਜ਼ਾ ਐਕਸਪਾਇਰ ਹੋਣ ਮਗਰੋਂ ਅਸਾਈਲਮ ਕਲੇਮ ਕਰ ਦਿੱਤਾ। 2020 ਵਿੱਚ ਪਨਾਹ ਦਾ ਦਾਅਵਾ ਰੱਦ ਹੋ ਗਿਆ ਤਾਂ ਉਸਨੇ ਸਮੀਖਿਆ ਅਪੀਲ ਦਾਇਰ ਕਰ ਦਿੱਤੀ, ਪਰ ਇਹ ਵੀ ਰੱਦ ਹੋ ਗਈ ਤਾਂ ਫੈਡਰਲ ਕੋਰਟ ਵਿੱਚ ਅਪੀਲ ਦਾਇਰ ਕਰ ਦਿੱਤੀ। ਨੌਜਵਾਨ ਨੇ ਆਪਣੀ ਪਛਾਣ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਏਜੰਟਾਂ ਰਾਹੀਂ ਉਹ Canada ਪੁੱਜਣ ਵਿੱਚ ਸਫਲ ਰਿਹਾ, ਪਰ ਪੱਕੇ ਹੋਣ ਦਾ ਰਾਹ ਨਾ ਮਿਲ ਸਕਿਆ। ਇਮੀਗ੍ਰੇਸ਼ਨ ਵਕੀਲਾਂ ਦੀ ਫੀਸ ਅਤੇ ਹੋਰ ਕਾਨੂੰਨੀ ਖਰਚਿਆਂ ਉੱਤੇ $45,000 ਤੋਂ ਵੱਧ ਰਕਮ ਖਰਚ ਕੀਤੀ, ਪਰ ਅੰਤ ਵਿੱਚ ਵਕੀਲਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ, ਜੋ ਸ਼ੁਰੂ-ਸ਼ੁਰੂ ਵਿੱਚ ਫੈਸਲਾ ਉਸ ਦੇ ਹੱਕ ਵਿੱਚ ਕਰਵਾਉਣ ਦਾ ਦਾਅਵਾ ਕਰ ਰਹੇ ਸਨ। Canada ਵਿੱਚ ਰੁਜ਼ਗਾਰ ਦੇ ਹਾਲਾਤ ਨੂੰ ਵੇਖਦਿਆਂ ਹੁਣ ਇਮੀਗ੍ਰੇਸ਼ਨ ਵਕੀਲਾਂ ਦੀਆਂ ਫੀਸਾਂ ਕੱਢਣੀਆਂ ਮੁਸ਼ਕਲ ਹੋ ਚੁੱਕੀਆਂ ਨੇ ਅਤੇ ਪੰਜਾਬ ਪੈਸੇ ਭੇਜਣੇ ਤਾਂ ਇਤਿਹਾਸ ਦੀ ਗੱਲ ਬਣ ਚੁੱਕੀ ਹੈ। ਦੂਜੇ ਪਾਸੇ ਗੈਰ ਕਾਨੂੰਨੀ ਤੌਰ ਤੇ ਮੁਲਕ ਵਿੱਚ ਮੌਜੂਦ ਲੋਕਾਂ ਤੋਂ ਬੇਹੱਦ ਨਿਗੂਣੀਆਂ ਉਜਰਤ ਦਰਾਂ ਤੇ ਕੰਮ ਕਰਵਾਇਆ ਜਾਂਦਾ ਹੈ। ਲੁਕ ਛਿਪ ਕੇ ਕੰਮ ਕਰਦਿਆਂ ਜ਼ਿਆਦਾ ਸਮਾਂ ਨਹੀਂ ਲੰਘਾਇਆ ਜਾ ਸਕਦਾ, ਕਿਉਂਕਿ Canada ਬਾਰਡਰ ਸਰਵਿਸਿਜ਼ ਏਜੰਸੀ ਵਿੱਚ 1000 ਤੋਂ ਵੱਧ ਨਵੇਂ ਅਫਸਰਾਂ ਦੀ ਸ਼ਮੂਲੀਅਤ ਕੀਤੀ ਜਾ ਰਹੀ ਹੈ।
ਹੁਣ ਅਮਰੀਕਾ ਦੀ ਤਰਜ਼ ਤੇ Canada ਭਰ ਦੇ ਪੁਲਿਸ ਮਹਿਕਮਿਆਂ ਨੂੰ ਡਿਪੋਰਟੇਸ਼ਨ ਸੂਚੀ ਸੌਂਪੀ ਜਾ ਰਹੀ ਹੈ ਅਤੇ ਟ੍ਰੈਫਿਕ ਸਟਾਪਸ ਤੇ ਘੇਰੇ ਜਾਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜ ਕੇ CBSA ਦੇ ਸਪੁਰਦ ਕਰ ਦਿੱਤਾ ਜਾਵੇਗਾ। ਸਿਰਫ ਇੰਨਾ ਹੀ ਨਹੀਂ, ਲੋਕਾਂ ਤੋਂ ਮਿਲਣ ਵਾਲੀ ਸੂਹ ਦੇ ਆਧਾਰ ਤੇ ਵੀ ਛਾਪਿਆਂ ਦੀ ਗਿਣਤੀ ਵਧਾਈ ਜਾ ਰਹੀ ਹੈ ਅਤੇ ਡਿਪੋਰਟੇਸ਼ਨ ਦੀ ਰਫ਼ਤਾਰ ਜਲਦ ਹੀ ਦੁੱਗਣੀ ਤੋਂ ਉੱਤੇ ਜਾ ਸਕਦੀ ਹੈ। ਬਾਰਡਰ ਅਫਸਰਾਂ ਮੁਤਾਬਕ ਡਿਪੋਰਟੇਸ਼ਨ ਸੂਚੀ ਵਿੱਚ ਸ਼ਾਮਲ ਲੋਕਾਂ ਵਿੱਚੋਂ 2.2% ਲੋਕ ਕਿਸੇ ਨਾ ਕਿਸੇ ਅਪਰਾਧ ਵਿੱਚ ਸ਼ਾਮਲ ਹੋਣ ਕਰਕੇ Canada ਵਿੱਚ ਰਹਿਣ ਦੇ ਅਯੋਗ ਮੰਨੇ ਗਏ ਅਤੇ ਇਹਨਾਂ ਨੂੰ ਤਰਜੀਹ ਦੇ ਆਧਾਰ ਤੇ Deport ਕਰਨ ਦੇ ਯਤਨ ਕੀਤੇ ਜਾ ਰਹੇ ਨੇ। CBSA ਦਾ ਮੰਨਣਾ ਹੈ ਕਿ ਤਕਰੀਬਨ 10 ਲੱਖ ਲੋਕ Canada ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਮੌਜੂਦ ਨੇ, ਪਰ ਅਸਲ ਅੰਕੜਾ ਕਿਤੇ ਜ਼ਿਆਦਾ ਹੋ ਸਕਦਾ ਹੈ, ਕਿਉਂਕਿ 2025 ਦੌਰਾਨ ਲੱਖਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਅਤੇ ਮੌਜੂਦਾ ਵਰ੍ਹੇ ਦੌਰਾਨ ਵੀ ਇਹ ਸਿਲਸਿਲਾ ਜਾਰੀ ਰਹੇਗਾ। Canada ਦਾ ਇਮੀਗ੍ਰੇਸ਼ਨ ਮਹਿਕਮਾ ਪਹਿਲਾਂ ਹੀ ਗੈਰ ਕਾਨੂੰਨੀ ਤੌਰ ਤੇ ਮੁਲਕ ਵਿੱਚ ਮੌਜੂਦ ਲੋਕਾਂ ਨੂੰ ਜਲਦ ਤੋਂ ਜਲਦ ਵਾਪਸੀ ਕਰਨ ਦੀ ਚੇਤਾਵਨੀ ਦੇ ਚੁੱਕਾ ਹੈ। ਇਸੇ ਦੌਰਾਨ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਮੁਲਾਜ਼ਮਾਂ ਦੀ ਗਿਣਤੀ ਵਿੱਚ ਵਾਧਾ ਹੋਣ ਦੇ ਬਾਵਜੂਦ ਬਾਰਡਰ ਅਫਸਰ ਬਹੁਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ Deport ਕਰਨ ਵਿੱਚ ਕਾਮਯਾਬ ਨਹੀਂ ਹੋਣਗੇ। ਉਹਨਾਂ ਕਿਹਾ ਕਿ ਅਤੀਤ ਵਿੱਚ ਦਾਖਲ ਅਸਾਈਲਮ ਕਲੇਮਸ ਦਾ ਨਿਪਟਾਰਾ ਹੁੰਦਿਆਂ 3 ਤੋਂ 4 ਸਾਲ ਦਾ ਸਮਾਂ ਲੱਗ ਸਕਦਾ ਹੈ, ਪਰ ਬਿੱਲ C-12 ਰਾਹੀਂ Canada ਸਰਕਾਰ ਇੱਕੋ ਝਟਕੇ ਵਿੱਚ ਅਸਾਈਲਮ ਅਰਜ਼ੀਆਂ ਦਾ ਬੈਕਲੌਗ ਖਤਮ ਕਰਨ ਦਾ ਐਲਾਨ ਕਰ ਸਕਦੀ ਹੈ। ਬਿੱਲ C-12 ਆਉਂਦੀ ਬਸੰਤ ਰੁੱਤ ਵਿੱਚ ਹਾਊਸ ਆਫ ਕਾਮਨਜ਼ ਵੱਲੋਂ ਪਾਸ ਕੀਤੇ ਜਾਣ ਦੇ ਆਸਾਰ ਨੇ, ਜਿਸ ਰਾਹੀਂ Canada ਸਰਕਾਰ ਨੂੰ ਵੀਜ਼ੇ ਰੱਦ ਕਰਨ ਦੀਆਂ ਅਥਾਹ ਤਾਕਤਾਂ ਮਿਲ ਜਾਣਗੀਆਂ। ਸਟੱਡੀ ਵੀਜ਼ਾ ਵਾਲਿਆਂ ਲਈ ਅਸਾਈਲਮ ਕਲੇਮ ਕਰਨਾ ਔਖਾ ਹੋ ਜਾਵੇਗਾ ਅਤੇ ਵਿਜ਼ਟਰ ਵੀਜ਼ਾ ਵਾਲਿਆਂ ਵਿੱਚੋਂ ਵੀ ਚੋਣਵੇਂ ਵਿਦੇਸ਼ੀ ਨਾਗਰਿਕਾਂ ਨੂੰ ਹੀ ਇਹ ਸਹੂਲਤ ਮਿਲ ਸਕੇਗੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਹਵਾਈ ਅੱਡਿਆਂ ਤੇ ਅਸਾਈਲਮ ਮੰਗਣ ਵਾਲਿਆਂ ਦੀ ਗਿਣਤੀ ਵਿੱਚ 2019 ਤੋਂ 2023 ਦਰਮਿਆਨ 72,000 ਦਾ ਵਾਧਾ ਹੋਇਆ। ਮੌਂਟਰੀਆਲ ਦੇ ਹਵਾਈ ਅੱਡੇ ਤੇ 2022 ਵਿੱਚ ਸਿਰਫ 3325 ਜਣਿਆਂ ਨੇ Canada ਵਿੱਚ ਸ਼ਰਨ ਮੰਗੀ ਸੀ, ਪਰ 2023 ਵਿੱਚ ਇਹ ਅੰਕੜਾ 30,000 ਤੱਕ ਪੁੱਜ ਗਿਆ ਅਤੇ 2024 ਦੌਰਾਨ ਗਿਣਤੀ 32,000 ਤੋਂ ਟੱਪ ਗਈ। 2019 ਵਿੱਚ ਕੁੱਲ 58,378 ਜਣਿਆਂ ਨੇ Canada ਵਿੱਚ ਪਨਾਹ ਮੰਗੀ, ਪਰ ਅਗਲੇ ਸਾਲ ਕੋਰੋਨਾ ਮਹਾਮਾਰੀ ਦੇ ਚੱਲਦਿਆਂ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟ ਕੇ 18,500 ਰਹਿ ਗਈ। 2023 ਵਿੱਚ 1,34,000 ਅਸਾਈਲਮ ਅਰਜ਼ੀਆਂ ਰੈਫਿਊਜੀ ਬੋਰਡ ਕੋਲ ਵਿਚਾਰ ਅਧੀਨ ਸਨ, ਪਰ 2025 ਤੱਕ ਅਸਾਈਲਮ ਅਰਜ਼ੀਆਂ ਦਾ ਬੈਕਲੌਗ 3 ਲੱਖ ਤੋਂ ਟੱਪ ਗਿਆ। Canada ਸਰਕਾਰ ਦਾ ਮੰਨਣਾ ਹੈ ਕਿ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਹੱਦ ਤੋਂ ਜ਼ਿਆਦਾ ਵਧਣ ਕਰਕੇ ਹਾਊਸਿੰਗ ਅਤੇ ਹੈਲਥ ਕੇਅਰ ਸੈਕਟਰ ਤੇ ਗੈਰ ਜ਼ਰੂਰੀ ਦਬਾਅ ਪੈ ਰਿਹਾ ਹੈ, ਜਿਸ ਦੇ ਮੱਦੇਨਜ਼ਰ ਸਟੱਡੀ ਵੀਜ਼ਾ ਅਤੇ ਵਿਜ਼ਟਰ ਵੀਜ਼ਾ ਵਾਲਿਆਂ ਦੀ ਗਿਣਤੀ ਵਿੱਚ ਵੱਡੀ ਕਟੌਤੀ ਲਾਗੂ ਕਰ ਦਿੱਤੀ ਗਈ। ਦੂਜੇ ਪਾਸੇ Canada ਤੋਂ Deport ਹੋਣ ਮਗਰੋਂ ਪੰਜਾਬ ਪੁੱਜੇ ਨੌਜਵਾਨਾਂ ਵਾਸਤੇ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨੀ ਵੀ ਸੌਖੀ ਨਹੀਂ ਅਤੇ ਆਰਥਿਕ ਮੁਸ਼ਕਲਾਂ ਅੱਗੇ ਵਧਣ ਵਿੱਚ ਵੱਡਾ ਅੜਿੱਕਾ ਬਣ ਰਹੀਆਂ ਨੇ।
ਪਿੰਡ ਦੀ ਸੱਥ ਵਿੱਚ ਪੁਰਾਣੇ ਦੋਸਤਾਂ ਨਾਲ ਮੌਜੂਦ ਖੁਸ਼ਵਿੰਦਰ ਸਿੰਘ ਭਾਵੇਂ Canada ਦੀਆਂ ਯਾਦਾਂ ਨੂੰ ਭੁਲਾ ਨਹੀਂ ਸਕਦਾ, ਪਰ ਉਸ ਦੇ ਸਾਹਮਣੇ ਸਭ ਤੋਂ ਵੱਡਾ ਮਸਲਾ ਰੁਜ਼ਗਾਰ ਸ਼ੁਰੂ ਕਰਨ ਦਾ ਹੈ ਅਤੇ ਸਾਥੀਆਂ ਦੀ ਮਦਦ ਨਾਲ ਇਹ ਕੰਮ ਵੀ ਜਲਦ ਨੇਪਰੇ ਚੜ੍ਹਨ ਦੇ ਆਸਾਰ ਨੇ। Bureau report, Hamdard TV.